ਲੈ ਵੀ ਇੱਕ ਗੱਲ ਪੱਕੀ ਆ, ਸਰਕਾਰ ਬੜੀ ਸਖਤ ਆ।
ਆ ਸਹੀ ਗੱਲ ਈ।
ਲੈ ਦੇਖ ਲੈ ਵੀ ਆਪਾਂ ਜਦੋਂ ਆਪਣੇ ਵਰਗਾ ਕੋਈ ਆਮ ਬੰਦਾ ਦੋ ਪੈਗ ਲਾ ਕੇ ਛੋਟੇ ਮੋਟੇ ਸਕੂਟਰ ਤੇ ਜਾਵੇ, ਭਾਵੇਂ ਸਿੱਧਾ ਘਰੇ ਹੀ ਜਾ ਰਿਹਾ ਹੋਵੇ, ਰਾਹ 'ਚ ਜੇ ਕੋਈ ਨਾਕਾ ਲੱਗਿਆ ਮਿਲ ਜੇ ਤੇ ਪੁਲਿਸ ਵਾਲੇ ਤੋਂ ਫੂਕ ਜੀ ਮਰਾ ਕੇ ਦੇਖਦੇ ਆ ਤੇ ਡਰਿੰਕ ਐਂਡ ਡਰਾਈਵ the case ਪਾਉਂਦੇ ਆ ਤੇ ਚਲਾਨ ਕੱਟ ਦਿੰਦੇ ਆ।
ਆਹ ਬਈ ਸੱਚੀ ਗੱਲ ਈ। ਆ ਬਈ ਸਹੀ ਗੱਲ ਹੈ, ਦਾਰੂ ਸਿਹਤ ਲਈ ਮਾੜੀ ਆ।
ਆ ਤੇ ਉਧਰ ਮਾਨ ਸਾਹਿਬ ਦੇਖ ਲਾ ਵੀ ਪੂਰੀ ਪੂਰੀ ਬੋਤਲ ਪੀ ਕੇ ਪੰਜਾਬ ਚਲਾਈ ਜਾਂਦੇ, ਉਹਨਾਂ ਦਾ ਚਲਾਨ ਹੀ ਕੋਈ ਨਹੀਂ ਕਰਦਾ।
ਹੈ ਫਟੇ ਮੂੰਹ ਤੇਰੇ, ਹੈ ਜਾਣ ਦੇ ਲਾਂਤੀਆ, ਹੈ ਬੱਸ ਕਰ ਲਾਂਤੀਆ।
ਹੋਣਾ ਚਾਹੀਦਾ ਚਲਾਨ, ਦਾਰੂ ਸਿਹਤ ਲਈ ਮਾੜੀ ਆ ਨਾ।
ਗਿਆਰਾਂ ਅਠਵੰਜਾ ਵਾਲੇ ਵੀ ਬਿਆਨ ਦੇਈ ਜਾਂਦੇ ਵੀ ਮੁੱਖ ਮੰਤਰੀ ਸਾਹਿਬ ਵੀ ਸਾਡੇ ਹੱਕ 'ਚ ਕੁਝ ਬੋਲਣ।
ਲੈ ਗਿਆਰਾਂ ਅਠਵੰਜਾ ਵਾਲਿਓ, ਗੱਲ ਤੁਹਾਡੀ ਠੀਕ ਆ, ਬੋਲਣਾ ਚਾਹੀਦਾ ਸਰਕਾਰ ਨੂੰ ਤੁਹਾਡੇ ਹੱਕ 'ਚ, ਪਰ ਇਹ ਗੱਲ ਦੀ ਦਰੁਸਤੀ ਜ਼ਰੂਰ ਕਰ ਲਿਓ ਵੀ ਬਿਆਨ ਆਥਣ ਵੇਲੇ ਤਾਂ ਨਹੀਂ ਦਿੱਤਾਗਾ, ਕਿਉਂਕਿ ਉਦੋਂ ਪੀਤੀ ਹੁੰਦੀ ਆ ਨਾ।
ਆ ਹੈ ਫਟੇ ਮੂੰਹ ਤੇਰੇ, ਹੈ ਜਾਣ ਦੇ,
ਸੋ ਵੀ ਬਿਆਨ ਲਿਓ ਘੱਟੋ ਘੱਟ, ਤਾਂ ਹੀ ਫਿਰ ਤੁਹਾਡੇ ਹੱਕ 'ਚ ਕੋਈ ਗੱਲ ਆਊਗੀ।
ਓਏ ਬੱਸ ਕਰਿਆ ਕਰ, ਹੈ ਜਾਣ ਦੇ।
ਲੈ ਵੀ ਸ਼ੇਰਾ, ਇੱਕ ਗੱਲ ਪੱਕੀ ਆ, ਪੰਜਾਬ ਦੀ ਰਾਜਨੀਤੀ 'ਚ ਆਵਾਜਾਈ ਲੱਗੀ ਹੋਈ ਐ।
ਹਲਾ ਵੀ ਉਹ ਕਿਹੜੀ? ਹਲਾ ਵੀ ਉਹ ਕਿਵੇਂ?
ਲੈ ਦੇਖ ਲੈ ਵੀ ਅਨਮੋਲ ਗਗਨ ਮਾਨ ਚਲੀ ਗਈ ਐ ਤੇ ਸੋਨੀਆ ਮਾਨ ਆ ਗਈ ਐ।
ਫਟੇ ਮੂੰਹ ਜਾਣ, ਹੈ ਜਾਣ ਦੇ ਲਾਂਤੀਆ, ਹੈ ਬੱਸ ਕਰ।
ਪੋਸਟ ਨਹੀਂ ਅਗਲਿਆਂ ਨੇ ਖਾਲੀ ਰਹਿਣ ਦਿੱਤੀ ਗਈ, ਮਾਨ ਮਾਨ ਹੀ ਕਰਾਈ ਪਈ ਐ। ਉਹ ਲੈ ਭਾਵੇਂ ਇਹਨਾਂ ਨੇ ਚਾਰੇ ਪਾਸੇ ਮਾਨ ਮਾਨ ਕਰਾਤੀ ਐ, ਪਰ ਇਹਨਾਂ ਤੋਂ ਪੰਜਾਬੀਆਂ ਦਾ ਮਾਨ ਨਹੀਂ ਜੇ ਰੱਖਿਆ ਜਾਣਾਗਾ, ਕਿਉਂਕਿ ਬੰਦੇ ਹੀ ਬੇਈਮਾਨ ਆ, ਇਹਨਾਂ ਦੇ ਇਰਾਦਿਆਂ 'ਚ ਬੇਈਮਾਨੀ ਆਏ।
ਹਲਾ ਹਾਂ, ਹਲਾ ਵੀ ਉਹ ਕਿਵੇਂ? ਹੈ ਜਾਣ ਦੇ ਲਾਂ, ਹੈ ਬੱਸ ਕਰ।
ਹੁਣ ਪੁੱਛ ਵੀ ਇਹਨਾਂ ਨੇ ਕੀਤਾ ਕੀ ਆ?
ਹਾਂ ਕੀਤਾ ਕੀ ਆ?
ਇਹਨਾਂ ਨੇ ਕੀਤਾ ਹੀ ਕੋਈ ਨਹੀਂ, ਕੱਲੇ ਪੈਰ ਹੀ ਛੱਡੇ ਆ।
ਹੈ ਜਾਣ ਦੇ ਲਾਂਤੀਆ, ਹੈ ਬੱਸ ਕਰ ਲਾਂਤੀਆ, ਹੈ ਫਿੱਟੇ ਮੂੰਹ ਤੇਰੇ,
ਇਹ ਆਮ ਤੋਂ ਖਾਸ ਹੋ ਗਏ ਆ, ਵੱਡੀਆਂ ਗੱਡੀਆਂ 'ਚ ਘੁੰਮਣ ਲੱਗ ਗਏ ਆ ਜੀ। ਬਸ ਐਡਾ ਵੱਡਾ ਹੀ ਬਦਲਾਅ ਆਇਆ ਤਿੰਨਾਂ ਸਾਲਾਂ 'ਚ।
ਹੈ ਜਾਣ ਦੇ ਲਾਂਤੀਆ।
ਉਹ ਲੈ ਹੋਰ ਸੁਣ, ਆ ਗਿਆਰਾਂ ਸੌ ਅਠਵੰਜਾ ਵਾਲਿਆਂ ਦੀ ਭਰਤੀ ਆਈ ਸੀ।
ਹਲਾ ਸੁਣਾ ਦੇ। ਆ ਵੀ ਆਈ ਸੀਗੀ।
ਆ ਜਦੋਂ ਤਾਂ ਭਰਤੀ ਸਿਰੇ ਚੜ ਗਈ, ਉਦੋਂ ਹਿੱਕ ਥਾਪੜਦੇ ਹੀ ਕਹਿੰਦੇ ਸੀ ਅਸੀਂ ਭਰਤੀ ਸਿਰੇ ਲਾਤੀ ਆ।
ਹਲਾ ਤੇ ਹੁਣ ਕੀ ਕਹਿੰਦੇ ਈ?
ਹੁਣ ਕੋਰਟ ਦਾ ਫੈਸਲਾ ਆਇਆ, ਕਹਿੰਦੇ ਤਾਂ ਭਰਤੀ ਨਹੀਂ ਸਾਡੀ ਜੀ, ਇਹ ਤਾਂ ਪਿਛਲੀ ਸਰਕਾਰ ਦੀ ਆ, ਸਾਡਾ ਤਾਂ ਇਹਦੇ ਨਾਲ ਲੱਲਾ ਖੱਖਾ ਹੀ ਕੋਈ ਨਹੀਂਗਾ, ਇਹਨਾਂ ਨੇ ਪੈਰਵਾਈ ਨਹੀਂ ਨਾ ਕੀਤੀ ਕੋਈ।
ਹੈ ਫਿੱਟੇ ਮੂੰਹ ਤੇਰੇ, ਹੈ ਜਾਣ ਦੇ ਲਾਂਤੀਆ, ਹੈ ਬੱਸ ਕਰ ਤੇਰੇ। ਆ ਸਹੀ ਗੱਲ ਈ।
ਲੈ ਦੇਖ ਲਾ ਵੀ ਇਹਨਾਂ ਨੇ ਵਕੀਲ ਭੇਜੇ, ਬਦਲ ਬਦਲ ਕੇ ਵਕੀਲ ਭੇਜਦੇ ਰਹੇ ਆ।
ਹਲਾ ਫੇਰ,
ਉਹ ਮੈਂ ਤਾਂ ਇੱਕ ਗੱਲ ਸਮਝਦਾ ਵੀ ਬਾਹਲਿਆਂ ਖਸਮਾਂ ਵਾਲੀ ਰੰਨ ਕਿਸੇ ਘਰ ਜੋਗੀ ਨਹੀਂ ਰਹਿੰਦੀ ਹੁੰਦੀ ਗੀ।
ਹਲਾ ਵੀ ਉਹ ਕਿਹੜੀ? ਹੈ ਸਹੀ ਗੱਲ ਈ।
ਹਾਲ ਤੁਹਾਡਾ ਵੀ ਆਹੀ ਹੋਣਾ ਹੈ ਭਰਾਵੋ।
ਹਾਏ ਇੱਥੇ ਰੱਖ।
ਉਹ ਲੈ ਵੀ ਬੀਬੀ ਨੇ ਕੱਲ ਕਹਿੰਦੇ ਵੀ ਬੜੇ ਭਰੇ ਮਨ ਨਾਲ ਅਸਤੀਫਾ ਦੇਤਾ।
ਆ ਵੀ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਦਿਲ ਭਾਰੀ ਹੋ ਹੀ ਜਾਂਦਾ ਹੈ।
ਇਹਨਾਂ ਦਾ ਕੱਲਾ ਦਿਲ ਹੀ ਭਾਰਾ ਏ, ਇਰਾਦੇ ਇਹਨਾਂ ਦੇ ਬੜੇ ਹਲਕੇ ਆ।
ਹਲਾ ਤੇ ਰਾਤੇ ਤੇ ਮੂੰਹ ਤੇਰੇ।
ਜਿਹੜੇ ਹਿਸਾਬ ਨਾਲ ਇਹਨਾਂ ਦੇ ਇਰਾਦੇ ਹਲਕੇ ਆ ਨਾ, ਦੋ ਹਜ਼ਾਰ ਸਤਾਈ ਚ ਇਹਨਾਂ ਨੇ ਕਿਸੇ ਹਲਕੇ ਤੋਂ ਨਹੀਂ ਜਿੱਤਣਾਗਾ, ਹਲਕੇ ਜੇ ਹੋ ਕੇ ਤੁਰੇ ਫਿਰਨਗੇ ਫਿਰ।
ਅੱਛਾ ਹੈ ਤੇ ਮੂੰਹ ਤੇਰੇ, ਹੈ ਜਾਣ ਦੇ ਲਾਂਤੀਆ, ਹੈ ਬੱਸ ਕਰ।
ਹੋਰ ਕੀ ਆ ਦੱਸ।
ਹਲਾ ਇਹਦਾ ਪੰਜਾਂ ਮਿੰਟਾਂ ਚ ਐਮ ਐਸ ਪੀ ਦਿੰਦੇ ਸੀ।
ਉਹ ਐਮ ਐਸ ਪੀ ਇਹਨਾਂ ਨੇ ਛਿੱਕੂ ਦੇਣੀ, ਇਹਨਾਂ ਨੂੰ ਅਸਤੀਫਾ ਦੇਣ ਲੱਗਿਆਂ ਨੂੰ ਤਿੰਨ ਸਾਲ ਲੱਗ ਗਏ ਆ।
ਹੈ ਤੇ ਮੂੰਹ ਤੇਰੇ, ਹੈ ਜਾਣ ਦੇ ਲਾਂਤੀਆ, ਹੈ ਬੱਸ ਕਰ,
ਭਾਲਦਾ ਕੱਤਿਆਂ ਵਾਲੇ ਘਰੋਂ ਲੱਸੀ, ਭਾਲਦਾ ਐਮ ਐਸ ਪੀਆਂ। ਇਹਨਾਂ ਨੇ ਹੁਣ ਕੱਲਿਆਂ ਕੱਲਿਆਂ ਨੇ ਐਂ ਨਿਕਲਣਾ ਏ।
ਹੈ ਜਾਣ ਦੇ।
ਇਹਨਾਂ ਦਾ ਬਣਦਾ ਜੁੜਦਾ ਕੋਈ ਦੀਂਹਦਾ ਨਹੀਂ ਮੈਨੂੰ।
ਓਏ ਬਾਲੀ ਬਕਵਾਸ ਨਾ ਕਰ। ਮੀਰ ਦਾ ਤੇ ਤੈਨੂੰ ਕਿੱਦਾਂ।
ਮਾਨ ਦਾ ਛੱਲਾ ਆਉਂਦਾ ਹੀ।
ਲੈ, ਉਹਦੀਆਂ ਉਂਗਲਾਂ ਬੜੀਆਂ ਮੋਟੀਆਂ, ਮੇਰੀਆਂ ਪਤਲੀਆਂ ਏ ਉਂਗਲਾਂ। ਮਾਨ ਸਾਹਿਬ ਦਾ ਛੱਲਾ ਮੇਰੇ ਮੇਚ ਨਹੀਂ ਨਾ ਆਉਂਦਾਗਾ। ਉਹ ਮੈਨੂੰ ਮਾਨ ਸਾਹਿਬ ਦਾ ਇੱਕ ਗੀਤ ਯਾਦ ਆਉਂਦਾ ਏ।
ਤੇ ਮੂੰਹ ਤੇਰੇ। ਅਲਾ ਗਾਣਾ ਕਿਹੜਾ ਈ?
ਲੈ, ਮਾਨ ਸਾਹਿਬ ਕਹਿੰਦੇ ਸੀ ਵੀ ਘੱਗਰੇ ਵੀ ਗਏ ਤੇ ਫੁਲਕਾਰੀਆਂ ਵੀ ਗਈਆਂ।
ਆਹਾ, ਤੇ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ।
ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ।
ਤੇ ਅੱਗੇ?
ਅੱਗੇ ਐਮਐਸਪੀ ਵੀ ਗਈ ਤੇ ਐਮਐਸਪੀ ਵਾਲੀਆਂ ਵੀ ਗਈਆਂ।
ਤੇ ਮੂੰਹ ਤੇਰੇ।
ਪੰਜਾਂ ਮਿੰਟਾਂ 'ਚ ਐਮਐਸਪੀ ਦਿੰਦੀ ਸੀਗੀ, ਅਸਤੀਫਾ ਦੇਣ ਲੱਗੀ ਨੂੰ ਤਿੰਨ ਸਾਲ ਲੱਗ ਗਏ ਆ।
ਹੈ ਜਾਣ ਦੇ ਲਾਂ। ਹੈ ਬਸ ਕਰ।
ਉਹ ਗਈ, ਉਹ ਗਈ, ਹੋ ਗਈ ਐ।
ਹੈ ਫਿੱਟੇ ਮੂੰਹ ਤੇਰੇ।
ਕੱਲ ਦਾ ਸੋਸ਼ਲ ਮੀਡੀਆ ਤੇ ਖੌਰੂ ਹੀ ਪਿਆ ਫਿਰਦਾ, ਬਹਿ ਜਾ ਬਹਿ ਜਾ ਕਰਾਤੀ ਆ।
ਹੈ ਜਾਣ ਦੇ ਲਾਂ। ਹੈ ਬਸ ਕਰ।